ਇਹ ਵੀ ਗੱਲ ਹੋਈ, ਉਹਨੇ ਕਿਹਾ ਕਿ ਜਿੱਥੇ ਵੀ ਤੁਸੀਂ ਇਲੈਕਸ਼ਨ ਲੜਨੀ ਹੈ, ਮੈਂ ਤੁਹਾਡੇ ਬਰਾਬਰ ਚੱਲਣਾਗਾ। ਉਹਨੇ ਓਪਨਲੀ ਚੈਲੰਜ ਕੀਤਾ, ਮੈਂ ਉਹਦਾ ਚੈਲੰਜ ਕਬੂਲ ਕਰਨਾ as leader of the C L P. ਜਿੱਥੇ ਵੀ ਭਗਵੰਤ ਮਾਨ ਪਾਰਲੀਮੈਂਟ ਦੀ ਇਲੈਕਸ਼ਨ ਲੜੇਗਾ, ਜੇ ਉਹ ਲੜੇਗਾ ਤਾਂ ਮੈਂ ਉਹਦੇ ਖਿਲਾਫ ਲੜਾਂਗਾ। ਮੇਰੀ ਇਹ ਪੇਸ਼ਕਸ਼ ਹੈ, ਪੰਜਾਬ ਦੇ ਲੋਕਾਂ ਨਾਲ ਵਾਅਦਾ ਹੈ। ਜਿੱਥੇ ਵੀ ਭਗਵੰਤ ਮਾਨ ਜੇ ਪਾਰਲੀਮੈਂਟ ਲੜੇ, ਕਿਉਂਕਿ ਉਹਨੇ ਅੱਧੇ ਵਚਨ ਦਿੱਤਾ ਸੀ ਮੈਂ ਪਾਰਲੀਮੈਂਟ ਲੜਾਂਗਾ, ਤੇ ਮੈਨੂੰ ਇਹ ਗੱਲ ਕਹੀ ਸੀ ਕਿ ਜੇ ਦਮ ਹੈ ਤੇ ਮੇਰੇ ਸਾਹਮਣੇ ਲੜ ਕੇ ਵਿਖਾਓ। ਤੇ ਮੈਂ ਕਿਹਾ ਸੀ ਜੇ ਪਿਓ ਦਾ ਪੁੱਤਰ ਹੈ ਭਗਵੰਤ, ਜੇ ਪਿਓ ਦਾ ਪੁੱਤਰ ਹੈ, ਹੁਣ ਜਿੱਥੇ ਮਰਜ਼ੀ ਪੰਜਾਬ 'ਚ ਲੜ ਲੈ ਤੇਰਾਂ ਸੀਟਾਂ 'ਚ, ਅਸੀਂ ਤੇਰਾ, ਸਾਡੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਤੇ partap singh bajwa ਤੇਰਾ ਮੁਕਾਬਲਾ ਕਰੇਗਾ। ਫੈਸਲਾ ਲੋਕਾਂ ਦੇ ਹੱਥ ਛੱਡਾਂਗੇ। ਇਹ ਬਿਲਕੁਲ ਇਸ ਟਾਈਮ ਕੱਪੜਿਆਂ ਤੋਂ ਬਾਹਰ ਹੋ ਚੁੱਕਿਆ, ਦਿਮਾਗ ਦੇ ਉੱਤੇ ਤਾਕਤ ਇਹਦੀ ਇੰਨੀ ਬੁਰੀ ਤਰ੍ਹਾਂ ਛਾ ਚੁੱਕੀ ਹੈ। ਇਹਨੂੰ ਜਿਹੜੇ ਕਾਇਦੇ ਕਾਨੂੰਨ ਨੇ, ਜਿਹੜੀ ਇੱਕ ਪਰੰਪਰਾ ਹੈ ਸੀਐਮ ਦੀ ਆਫਿਸ ਦੀ, ਉਹ ਸਾਰੀਆਂ ਭੁੱਲ ਚੁੱਕਿਆ। ਸਾਰੀ ਪ੍ਰੈਸ ਪ੍ਰੈਸ ਗੈਲਰੀ 'ਚ ਬੈਠੀ ਵੇਖ ਰਹੀ ਸੀ, ਹਰ ਜਗ੍ਹਾ ਦੇ ਉੱਤੇ ਉਹ ਟੌਂਟ ਕਰ ਰਿਹਾ ਸੀ, ਮਾੜੇ ਸ਼ਬਦਾਵਲੀ ਵਰਤ ਰਿਹਾ ਸੀ, ਗਾਲੀ ਗਲੋਚ ਤੱਕ ਉਤਰਿਆ ਸੀ। ਮੇਰੇ ਸਾਥੀ ਇਸ ਗੱਲ ਦੇ ਗਵਾਹ ਹੋਣਗੇ, ਦੋ ਤਿੰਨ ਵਾਰ ਮੂੰਹ ਦੇ ਵਿੱਚ ਉਹਨੇ ਗਾਲੀ ਕੱਢਣ ਦੀ ਕੋਸ਼ਿਸ਼ ਕੀਤੀ। ਤੋ ਅਸੀਂ ਸਾਰੇ ਸੋਚ ਵਿਚਾਰ ਵੀ ਕਰ ਰਹੇ ਹਾਂ, ਹੋ ਸਕਦਾ ਸਾਨੂੰ ਕਿਸੇ ਕਨਸਟੀਟਿਊਸ਼ਨ ਕਮਿਸ਼ਨ ਕੋਲ ਵੀ ਜਾਣਾ ਪਏ ਮੁੱਖ ਮੰਤਰੀ ਦੇ ਕੋਲ ਇਸ ਗੱਲ ਦੇ ਖਿਲਾਫ ਕਿ ਸਾਡੇ ਨਿਰੇ ਸਾਡੇ ਕੁਲੀਗ ਤੇ ਇੱਕ ਬਹੁਤ ਹੀ ਇਨਫਲੂਐਂਸ਼ੀਅਲ ਜਿਹੜਾ ਸੈਕਸ਼ਨ ਹੈ ਪੰਜਾਬ ਦਾ, ਉਹਨਾਂ ਦੇ ਖਿਲਾਫ ਇਹਨੇ ਇਹ ਮਾੜੀ ਸ਼ਬਦਾਵਲੀ ਵਰਤੀ ਹੈ। ਮੈਂ ਸਮਝਣਾ ਸਮੁੱਚੇ ਪੰਜਾਬੀ ਜਗਤ ਦੇ ਖਿਲਾਫ ਇਹਨੇ ਅਪਮਾਨ ਕੀਤਾ। ਰੱਬ ਇਹਨੂੰ ਭੁੱਲਿਆ, ਰੱਬ ਨੇ ਹੀ ਰਸਤਾ ਲੱਭਣਾ ਇਸ ਨੂੰ ਬੰਦਾ ਬੰਦਾ ਬਣਾਉਣ ਦਾ, ਤੇ ਇੱਕ ਵਾਰ ਫੇਰ ਉਹਨੂੰ ਚੀਫ ਮਿਨਿਸਟਰੀ ਦੀ ਜਿਹੜੀ ਇਹਨੂੰ ਇੰਨੀ ਕੁ ਇਹਦੇ ਦਿਮਾਗ 'ਚ ਗੱਲ ਆ ਚੁੱਕੀ ਹੈ। ਇੱਕ ਵਾਰ ਮੈਨੂੰ ਯਾਦ ਹੈ, ਇੱਕ ਹੋਰ ਵੀ ਰਾਜਸੀ ਪਾਰਟੀ ਦਾ ਮੁਖੀ ਹੁੰਦਾ ਸੀ ਜਿਹੜਾ ਕਹਿੰਦਾ ਸੀ ਪੱਚੀ ਸਾਲ ਨਹੀਂ ਅਸੀਂ ਜਾਣਾ, ਤੇ ਹੁਣ ਤੁਸੀਂ ਵੇਖੋ ਹਾਲ ਉਹਨਾਂ ਦਾ ਕੀ ਬਣ ਰਿਹਾ। ਤਾਂ ਭਗਵੰਤ ਮਾਨ ਜੀ, ਇੱਕ ਚੰਗੀ ਤਰ੍ਹਾਂ ਸੁਣ ਲਓ, ਪੰਜਾਬ ਦੇ ਲੋਕ ਜਿਹਦੇ ਸਿਰ ਤੇ ਤਾਜ ਰੱਖਦੇ ਨੇ, ਉਹਨਾਂ ਨੂੰ ਤਾਜ ਲਾਹਣਾ ਵੀ ਆਂਦਾ ਤੇ ਤਖਤ ਤੇ ਚੜਾਉਣਾ ਵੀ ਆਂਦਾ। ਤਾਂ ਮੈਂ ਇੰਨਾ ਹੀ ਕਹਿੰਦਾ ਹੋਇਆ ਕੋਟਲੀ ਸਾਹਿਬ ਨੂੰ ਬੇਨਤੀ ਕਰੂੰਗਾ, ਜੋ ਤੁਹਾਡੇ ਨਾਲ ਵਾਪਰੀ ਹੈ ਕਿਰਪਾ ਕਰਕੇ ਪ੍ਰੈਸ ਦੇ ਸਾਹਮਣੇ ਰੱਖੋ। ਉਸ ਤੋਂ ਬਾਅਦ ਜਿਹੜੇ ਮੇਰੇ ਕੋਈ ਸਾਥੀ ਹੋਰ ਆਪਣੀ ਗੱਲ ਕਰਨਾ ਚਾਹਣਗੇ, ਕਰ ਸਕਣਗੇ। ਆਓ ਕੋਟਲੀ ਸਾਹਿਬ।